ਹੈਲੋ ਦਰਸ਼ਕੋ, ਸਤਿ ਸ਼੍ਰੀ ਅਕਾਲ ਜੀ। ਤੇ ਹੋਰ ਜੀ, ਠੀਕ ਹੋ ਤੁਸੀਂ ਸਾਰੇ? ਤੇ ਅੱਜ ਆਪਾਂ ਦਿਖਾਉਨੇ ਆ ਜੀ ਤੁਹਾਨੂੰ ਮੌਸਮ। ਮੌਸਮ ਅੱਜ ਬਹੁਤ ਸਾਰਾ ਜਿਹੜਾ ਚੇਂਜ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਮੌਸਮ ਹੈ ਖਰਾਬ ਹੋਇਆ ਪਿਆ ਹੈਗਾ। ਤੇ ਦੇਖੋ ਜੀ, ਬਹੁਤ ਸਾਰਾ ਜਿਹੜਾ ਮੌਸਮ ਹੈ ਨਾ, ਬਹੁਤ ਜ਼ਿਆਦਾ ਬਦਲਾਵ ਆ ਗਿਆ। ਤੇ ਆਪਣੇ ਜਿਹੜੇ ਕੱਪੜਾ ਵਗੈਰਾ ਸੀਗੇ, ਉਹ ਬਾਹਰ ਸੁੱਕ ਰਹੇ ਸੀਗੇ ਤੇ ਮੈਂ ਕਿਹਾ ਚਲੋ ਇਹਨਾਂ ਨੂੰ ਅੰਦਰ ਕਰ ਦਿਆਂ, ਕਿਉਂਕਿ ਇਹਦਾ ਭਰੋਸਾ ਕੋਈ ਨਹੀਂਗਾ। ਇੱਧਰ ਤੰਦੂਰ ਵਗੈਰਾ ਤਾਂ ਮੈਂ ਢੱਕਤਾ ਹੈ ਜੀ, ਤੇ ਮੈਂ ਕਿਹਾ ਫਟਾਫਟ ਇਹਨਾਂ ਨੂੰ ਚੱਕ ਦਈਏ, ਕਿਉਂਕਿ ਰੇਤਾ ਵਗੈਰਾ ਪਈ ਜਾਂਦਾ ਹੈ। ਹੋਰ ਜੀ, ਠੀਕ ਹੋ? ਬਹੁਤ ਜ਼ਿਆਦਾ ਜਿਹੜੀ ਹਨੇਰੀ ਨੂਰੀ ਆ ਹਨਾ, ਮੌਸਮ 'ਚ ਬਹੁਤ ਜ਼ਿਆਦਾ ਚੇਂਜ ਆ ਰਿਹਾ ਜੀ। ਤੇ ਆਪਾਂ ਇਹਨਾਂ ਨੂੰ ਅੰਦਰ ਰੱਖ ਦਈਏ ਇੱਕ ਵਾਰੀ, ਬਾਕੀ ਕੱਪੜੇ ਆ ਜਿਹੜੇ ਬਾਅਦ 'ਚ ਲੈ ਕੇ ਆਉਣੀ ਆ ਲਾਹ ਕੇ। ਅੱਖ ਨਹੀਂ ਖੁੱਲਦੀ ਬਾਹਰ, ਕਿਉਂਕਿ ਹਨੇਰੀ ਚੱਲ ਰਹੀ ਹੈ ਨਾ, ਇਸ ਲਈ। ਤੇ ਨਰਮੇ ਖਿੜੇ ਪਏ ਆ, ਨੁਕਸਾਨ ਹੀ ਨੁਕਸਾਨ ਹੈ ਜੀ। ਹੁਣ ਫਸਲਾਂ ਪਕਾ ਤੇ ਆਈਆਂ ਪਈਆਂ। ਇੱਕ ਜਸਵਿੰਦਰ ਬਰਾੜ ਜੀ ਦਾ ਗਾਣਾ ਹੈ ਨਾ, ਤੁਸੀਂ ਸੁਣਿਆ ਹੋਣਾਗਾ, ਬੰਦਾ ਡਰ ਜਾਂਦਾ ਉਦੋਂ ਜਦੋਂ ਪੱਕੀ ਹੋਵੇ ਫਸਲ ਤੇ ਬੱਦਲ ਗਰਜੇ। ਕਿਉਂਕਿ ਹੁਣ ਤਾਂ ਬਹੁਤ ਵਧੀਆ ਜਿਹੜੀ ਪਕਾ ਤੇ ਹੋਈ ਪਈ ਆ, ਨਰਮੇ ਖਿੜੇ ਵੀ ਪਏ ਆ ਹਨਾ। ਵੈਸੇ ਤਾਂ ਦੇਖੋ ਜੀ, ਮਾਲਕ ਨੇ ਦੇਣਾ ਹੁੰਦਾ, ਮਾਲਕ ਨੇ ਖੋਹਣਾ ਹੁੰਦਾ, ਕਿੰਨਾ ਕੁ ਦੇਊਗਾ ਉਹ ਆਪਾਂ ਨੂੰ ਖਾਣ ਪੀਣ ਨੂੰ ਦਾਣੇ ਹਨਾ, ਇਹਦੇ ਰੰਗ ਇਸੇ ਨਾਲ ਹੀ ਹੈ। ਤੇ ਮੈਂ ਕਿਹਾ ਚਲੋ ਲੀੜੇ ਕੱਪੜੇ ਧੋਤੇ ਸੁੱਕੇ ਪਏ ਸੀਗੇ ਤੇ ਮੈਂ ਕਿਹਾ ਚਲੋ ਇਹਨਾਂ ਨੂੰ ਲਾਹ ਲਾਂ ਪਹਿਲਾਂ ਮੈਂ। ਅੱਖਾਂ ਭਰ ਗਈਆਂ ਜੀ ਰੇਤੇ ਨਾਲ। ਜਗਮੀਤ, ਲੀੜੇ ਲਾਹ ਲਾ ਪੁੱਤ ਫਟਾਫਟ, ਸੁੱਕੇ ਸੁਕਾਏ ਖਰਾਬ ਹੋ ਜਾਣਗੇ।
ਕੋਈ।
ਆਹ ਕੀ ਹੈ?
ਆਟਾ, ਮੱਛੀ ਆਟਾ।
ਮੱਛੀ ਆਟਾ?
ਮੱਛੀ ਆਟਾ।
ਕੀ ਕਰਨਾ ਫਿਰ?
ਮੱਛੀ ਫੜਨੀ।
ਮੱਛੀ ਫੜਨੀ ਹੈ? ਲਿਆ ਪੁੱਤ, ਰੱਖ ਦੇ ਇੱਥੇ। ਥੋੜੇ ਰੱਖ ਦਿੰਦਾ, ਆਪ ਹੀ ਲੈ ਜਾਂਦਾ ਚੱਕ ਕੇ। ਦੇਖੋ ਜੀ, ਅੱਜ ਮੈਂ ਇੰਨੇ ਸਾਰੇ ਲੀੜੇ ਧੋਤੇ ਆ, ਕਿਉਂਕਿ ਲੀੜੇ ਬਾਹਲੇ ਸੀਗੇ ਅੱਜ। ਹੋਰ ਦੱਸੋ ਜੀ। ਆਏ ਹਾਏ ਜੱਗਿਆ, ਰੇਤਾ ਹੀ ਰੇਤਾ ਪੈ ਗਿਆ ਮੂੰਹ ਤੇ।
ਹੁਣ ਕੁੰਡੀ ਹੈ।
ਹਾਂ।
ਚਿੱਟਾ ਧਾਗਾ ਹੈ।
ਅੱਛਾ, ਉਹ ਪਤਾ ਨਹੀਂ ਕਿੱਥੇ ਪਈਆਂ ਪੁੱਤ, ਹੁਣ ਸੱਟ ਸਟਾਤੀਆਂ ਸੀਗੀਆਂ ਮੈਂ। ਅੱਖਾਂ 'ਚ ਰੇਤਾ ਹੀ ਰੇਤਾ।
ਮੈਂ ਚੱਕ ਕੇ ਭੁੱਲ ਗਿਆ ਇਹਨਾਂ ਦੀ।
ਦੇਖੋ ਰੱਬ ਦੇ ਰੰਗ ਦੇਖੋ, ਧੁੱਪ ਹੈ ਤੇ ਬੱਦਲ ਦੇਖੋ।
ਜਗਮੀਤ, ਧੁੱਪ ਦੇਖ ਕਿੰਨੀ ਹੈ ਨਾ, ਤੇ ਬੱਦਲ ਦੇਖੋ ਕਿੰਨੇ ਹੋ ਗਏ ਆ। ਇਧਰੋਂ ਕਾਲਾ ਕਾਲਾ ਜਿਹੜਾ ਬੱਦਲ ਬਣ ਗਿਆ ਜੀ ਇੱਕੇ ਦਮ ਆ, ਤੁਸੀਂ ਦੇਖ ਸਕਦੇ ਹੋ ਮੇਰੇ ਮਗਰਲੀ ਸਾਈਡ, ਠੀਕ ਹੈ। ਤੇ ਕੱਚੀ ਪੱਕੀ ਜੀ ਰੁੱਤ ਹੈ ਜੀ, ਤੇ ਮੈਂ ਕਿਹਾ ਚਲੋ ਲੀੜਾ ਕੱਪੜਾ ਸਾਂਭ ਹੀ ਦਈਏ, ਇਹਦਾ ਕੋਈ ਭਰੋਸਾ ਨਹੀਂਗਾ। ਮਸਾਂ ਤਾਂ 2-3 ਦਿਨਾਂ ਤੋਂ ਲੀੜੇ ਧੋਤੇ ਆ, ਅੱਜ ਕਿਧਰੇ ਮੈਂ ਕਿਹਾ ਧੋਤੇ ਤੇ ਧਾਇਆਂ 'ਚ ਨਾ ਪਾਣੀ ਪੈ ਜੇ, ਹਨਾ। ਹੋਰ ਦੱਸੋ ਜੀ, ਠੀਕ ਹੋ? ਮੌਸਮ ਚੇਂਜ ਹੋ ਰਿਹਾ ਜੀ, ਤੇ ਦੇਖੋ ਪੱਤੇ ਵਗੈਰਾ ਵੀ ਜਿਹੜੇ ਦਰਖਤਾਂ ਦੇ ਆ ਉਹ ਕਾਫੀ ਝੜਨ ਲੱਗ ਗਏ ਆ। ਆਪਾਂ ਇੱਕ ਚੀਜ਼ ਤੁਹਾਨੂੰ ਪਹਿਲਾਂ ਕਹਿੰਦੇ ਰਹਿੰਦੇ ਸੀ ਕਿ ਸਾਡੇ ਬੂਟੇ ਦੇ ਫੁੱਲ ਲੱਗਦੇ ਨਾ, ਤੇ ਆਪਾਂ ਅੱਜ ਤੁਹਾਨੂੰ ਫੁੱਲ ਵੀ ਦਿਖਾਵਾਂਗੇ, ਕਿਉਂਕਿ ਫੁੱਲ ਇਸ ਨੇ ਚੱਕ ਲਏ ਆ ਜੀ, ਤੇ ਬਹੁਤ ਸੋਹਣੇ ਲੱਗਦੇ ਆ ਹਨਾ, ਬੜੇ ਸੋਹਣੇ ਲੱਗਦੇ ਆ ਜੀ ਫੁੱਲ। ਇਹ ਬੂਟਾ ਨਾ ਜਿਹੜਾ ਇਹ ਮੇਰਾ ਪਸੰਦੀਦਾਰ ਬੂਟਾ ਹੈ। ਫੁੱਲ ਵੀ ਬੜੇ ਸੋਹਣੇ ਆ ਤੇ ਬੜੇ ਘੈਂਟ ਘੈਂਟ ਆ, ਰੁੱਗ ਰੁੱਗ ਦੇ ਫੁੱਲ ਲੱਗਦੇ ਜੀ ਇਸ ਨੂੰ। ਤੇ ਇਸ ਤੇ ਜਿਹੜੀ ਸ਼ਹਿਦ ਮੱਖੀ ਹੁੰਦੀ ਨਾ ਉਹ ਵੀ ਆ ਜਾਂਦੀ ਹੈ, ਬਹੁਤ ਜ਼ਿਆਦਾ ਆਉਂਦੀ ਹੈ, ਦੇਖੋ ਤੁਸੀਂ, ਕਿਉਂਕਿ ਇਸ ਰੁੱਤ 'ਚ ਆ ਕੇ ਨਾ ਫੁੱਲ ਬੜੇ ਸੋਹਣੇ ਦਿੰਦਾ ਹੈ। ਸਾਲ 'ਚ ਇੱਕ ਵਾਰੀ ਫੁੱਲ ਲੱਗਦੇ ਆ ਇਸ ਨੂੰ, ਫਿਰ 6 ਮਹੀਨੇ ਫੁੱਲ ਬੰਦ ਨਹੀਂ ਹੁੰਦੇ ਇਸ ਦੇ ਲੱਗਣੇ। ਬਹੁਤ ਜ਼ਿਆਦਾ ਜਿਹੜੇ ਇਹਦੇ ਜਿਹੜੇ ਡਾਹਣੇ ਸੀ ਟੁੱਟਣ ਲੱਗ ਗਏ ਸੀਗੇ, ਮੀਂਹ ਕਣੀ ਆ ਜਾਂਦੀ ਉਸ ਟਾਈਮ, ਤੇ ਫਿਰ ਅਸੀਂ ਸੋਚਿਆ ਚਲੋ ਇਸ ਦੀ ਛੰਗਾਈ ਕਰ ਦਿੰਦੇ ਹਾਂ। ਤੇ ਤੁਸੀਂ ਉੱਪਰ ਤੱਕ ਦੇਖ ਸਕਦੇ ਹੋ, ਬੜਾ ਸੋਹਣਾ ਜਿਹੜਾ ਲੱਗਦਾ ਹੈ ਹਰਿਆ ਭਰਿਆ ਬੂਟਾ, ਉਹ ਵੀ ਫੁੱਲਾਂ ਨਾਲ ਭਰ ਜੂਗਾ ਹੁਣ ਇਹ। ਅਗਾਂਹ ਵੀ ਜਿਹੜੇ ਫੁੱਲ ਐ ਇਸਨੇ, ਆਹ ਦੇਖੋ ਹਜੇ ਇਸ ਦੇ ਫੁੱਲ ਹੈ ਨਾ ਜਿਹੜੇ ਆਹ ਖਿੜੇ ਹੋਏ ਨੀਗੇ ਕੁਛ ਕੁਛ, ਜਿਹੜੀਆਂ ਆਪਾਂ ਤੁਹਾਨੂੰ ਕਲੀਆਂ ਦਿਖਾ ਦਈਏ। ਆਹ ਦੇਖੋ ਇਸ ਤਰੀਕੇ ਲੱਗਦੇ ਆ, ਜਿਹੜੀ ਇਹ ਸਾਰੀ ਪੂਰੀ ਲਗਰ ਹੈ ਨਾ ਇਹ ਪੂਰੀ ਭਰ ਜੂਗੀ ਜੀ ਫੁੱਲਾਂ ਨਾਲ, ਠੀਕ ਹੈ ਗਾਈਜ਼। ਤੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿ ਇਸ ਬੂਟੇ ਦਾ ਨਾਮ ਕੀ ਹੈ, ਫਿਰ ਉਦੋਂ ਬਾਅਦ ਅਸੀਂ ਦੱਸਾਂਗੇ ਕਿ ਇਸ ਬੂਟੇ ਦਾ ਨਾਮ ਕੀ ਆ। ਅਕਸਰ ਤੁਸੀਂ ਇਹ ਦੇਖੇ ਹੋਣੇ ਇਹੋ ਜਿਹੇ ਬੂਟੇ ਲੱਗੇ ਹੋਏ। ਤੇ ਚਲੋ ਜੀ ਪਾਣੀ ਪੂਣੀ ਢੱਕਦਾ, ਕਿਉਂਕਿ ਪਾਣੀ ਨਾ ਇਹਦੇ 'ਚ ਰੇਤਾ ਵਗੈਰਾ ਪੈ ਰਿਹਾ। ਤੇ ਛੋਟੇ ਛੋਟੇ ਤੂੰ ਤੂੰ ਵੀ ਆਪਾਂ ਵਿਖਾਵਾਂਗੇ ਤੁਹਾਨੂੰ। ਆ ਜਾਓ ਜੀ, ਬੈਠੇ ਆ ਬਿਲਕੀ ਜਾਂਦੇ ਆ ਆਪਦੀ ਮਾਂ ਬਿਨਾਂ। ਆਹ ਦੇਖੋ ਨਿੱਕੇ ਨਿੱਕੇ ਆ ਜੀ, ਛੋਟੇ ਛੋਟੇ ਆ, ਲੇਕਿਨ ਦੇਖੋ ਆਪਦੀ ਮਾਂ ਕੋਲੇ ਜਾ ਰਹੇ ਆ। ਇੱਥੇ ਦੀ ਮਾਂ ਬੈਠੀ ਹੋਈ ਆ, ਮਾਂ ਤਾਂ ਮਾਂ ਹੀ ਹੁੰਦੀ ਆ ਹਨਾ।
ਦੇਖੋ ਜਾ ਰਹੇ ਆ ਆਪਦੀ ਮੰਮੀ ਕੋਲੇ। ਉਹ ਦੇਖੋ, ਉਹ ਦੇਖੋ, ਦੁੱਧ ਪੀ ਰਹੇ ਆ ਜੀ। ਬੜੇ ਕਿਊਟ ਜਿਹੇ ਆ, ਨਿੱਕੇ ਨਿੱਕੇ ਆ, ਬੜੇ ਸੋਹਣੇ ਆ। ਤੇ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ ਹਨਾ। ਜਿਹੜੀਆਂ ਰੁੱਖਾਂ ਦੀਆਂ ਛਾਵਾਂ, ਇਹ ਵੀ ਛਾਂ ਅੱਧ ਦੇ ਮੁੱਲ ਦੀ ਨਹੀਂ ਗੀ ਉਸਦੇ। ਮੈਂ ਦੇਖਿਆ ਬਾਹਰ ਆ ਕੇ, ਮੈਂ ਕਿਹਾ ਇਸ ਤਰੀਕੇ ਦਾ ਮੌਸਮ ਕਿਉਂ ਹੋਈ ਜਾਂਦਾ ਹੈ ਹਨਾ, ਵੀ ਦੇਖੀਏ ਤਾਂ ਸਹੀ। ਬਾਹਰ ਜਾ ਕੇ ਦੇਖਿਆ ਤਾਂ ਹਵਾ ਵਗੈਰਾ ਕਾਫੀ ਚੱਲ ਰਹੀ ਸੀਗੀ, ਬਹੁਤ ਜ਼ਿਆਦਾ। ਹੋਰ ਦੱਸੋ ਜੀ, ਤੁਸੀਂ ਠੀਕ ਹੋ? ਕਿਵੇਂ ਲੱਗਦੇ ਸਾਡੇ ਬਲੌਗ? ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। I hope ਕਿ ਸਾਡੀ ਵੀਡੀਓ ਤੁਹਾਨੂੰ ਵਧੀਆ ਹੀ ਲੱਗੂਗੀ। ਤੇ ਗਾਇਜ਼, ਇੱਕ ਤੁਹਾਨੂੰ ਖੁਸ਼ਖਬਰੀ ਦਿੰਨੇ ਆ, ਜਿਹੜੀਆਂ ਆਪਾਂ ਇੱਟਾਂ ਸਟਾ ਰੱਖੀਆਂ ਨਾ, ਤੇ ਇੱਥੇ ਆਪਾਂ ਪਾਉਣਾ ਜੀ ਕਮਰਾ। ਕਮਰਾ ਪਾਵਾਂਗੇ, ਉਹ ਕਮਰੇ ਨੂੰ ਆਪਾਂ ਦੇਵਾਂ ਜੀ ਕੱਚੇ ਦੀ ਲੋਕੇਸ਼ਨ, ਕੱਚੇ ਘਰ ਦੀ ਲੋਕੇਸ਼ਨ ਦੇਣੀ ਆਪਾਂ। ਸਾਰੇ ਠੰਡੀ ਠੰਡੀ ਹਵਾ ਦਾ ਆਨੰਦ ਲੈ ਰਹੇ ਆ ਜੀ। ਗਰਮੀ ਬਹੁਤ ਸੀਗੀ ਉਸ ਦਿਨ ਜਿੱਦੇ ਅਸੀਂ ਵੀਡੀਓ ਬਣਾਈ ਆ ਦੀਦੀ ਹੋਰਾਂ ਨਾਲ, ਸ਼ੂਟ ਸੀਗਾ ਸਾਡਾ। ਤੇ ਗਾਇਜ਼, ਮਿਹਨਤ ਬਹੁਤ ਲੱਗਦੀ ਆ, ਦੱਬ ਕੇ ਸ਼ੇਅਰ, ਕਮੈਂਟ, ਲਾਈਕ ਕਰ ਦਿਆ ਕਰੋ। ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦਾ ਬਲੌਗ ਹੈ ਜਿਹੜਾ ਆਪਾਂ ਇੱਥੇ ਕਰਨ ਲੱਗੇ ਆ ਜੀ ਸਮਾਪਤ, ਤੇ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।